ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਬੁੱਕ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖ਼ਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ, ਜੋ ਲੇਖਕ ਇੱਕ ਗੋਰੇ ਅੰਗਰੇਜ਼ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ, ਜਿਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ। ਇਹ ਲੇਖਕ ਜਾਰਜ ਕਾਰਮਾਈਕਲ ਸਮਿਥ ਜੋ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਪ੍ਰਮੁੱਖ ਅਫਸਰ ਸੀ, ਜੋ ਅੰਦਰੂਨੀ ਜਾਣਕਾਰੀਆਂ ਵੀ ਉਸ ਕੋਲ ਆਉਂਦੀਆਂ ਸਨ, ਉਸਨੇ ਉਸ ਬਿਹੇਵ ਤੇ ਕਿਤਾਬ ਲਿਖੀ ਹੈ ਕਿ ਕਿੱਦਾਂ ਖਾਲਸਾ ਰਾਜ ਦਰਬਾਰ ਵਿੱਚ ਸਾਜ਼ਿਸ਼ਾਂ ਹੋਈਆਂ, ਕਿੱਦਾਂ ਇੱਕ ਕਰਕੇ ਇੱਕ ਇੱਕ ਕਰਕੇ ਸਾਰੇ ਸ਼ਾਹੀ ਪਰਿਵਾਰ ਨੂੰ ਕਤਲ ਕਰ ਦਿੱਤਾ ਗਿਆ, ਸਾਡਾ ਸਿੱਖ ਰਾਜ ਖਤਮ ਕਰ ਦਿੱਤਾ ਗਿਆ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਬਾਕੀ ਤੁਸੀਂ ਪਿਛਲਾ ਅਧਿਆਇ ਸੁਣ ਕੇ ਜੋ ਜੋੜ ਸਕਦੇ ਹੋ ਅੱਗੇ ਜੋ ਇਤਿਹਾਸ ਪਿਛਲਾ ਸੁਣਾਇਆ ਹੈ। ਹੁਣ ਅੱਗੇ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੱਜਣਾ ਮਿੱਤਰਾਂ ਭੈਣਾਂ ਭਰਾਵਾਂ ਤੱਕ ਸ਼ੇਅਰ ਕਰੋ, ਤਾਂ ਜੇ ਵੱਡਮੁੱਲਾ ਇਤਿਹਾਸ ਸਾਡਾ ਹੋਰਨਾਂ ਭੈਣਾਂ ਭਰਾਵਾਂ ਤੱਕ ਪਤਾ ਪਹੁੰਚ ਸਕੇ ਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਿੱਖ ਰਾਜ ਦੇ ਜਿਹੜੇ ਜੋੜਾਂ ਵਿੱਚ ਡੋਗਰਾ ਪਰਿਵਾਰ ਜਾਂ ਜਿਨ੍ਹਾਂ ਨੇ ਚਾਲਬਾਜ਼ੀਆਂ ਕੀਤੀਆਂ, ਗੱਦਾਰੀਆਂ ਕੀਤੀਆਂ, ਉਹਨਾਂ ਨੇ ਕਿੱਦਾਂ ਸਿੱਖ ਰਾਜ ਖਤਮ ਕੀਤਾ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਸਿੱਖ ਸ਼ੇਰ ਸਿੰਘ ਦਾ ਲਾਹੌਰ ਤੇ ਕਬਜ਼ਾ। ਬਾਕੀ ਇਸ ਅਧਿਆਇ ਨੂੰ ਜੋੜਨ ਲਈ ਤੁਸੀਂ ਪਿਛਲੀਆਂ ਜਿਹੜੀਆਂ ਵੀਡੀਓ ਦੇਖ ਸਕਦੇ ਹੋ। ਅੱਗੇ ਉਹ ਇਹ ਅਧਿਆਇ ਦਰ ਭਾਗ ਇੱਕ, ਦੋ, ਤਿੰਨ ਇੱਦਾਂ ਕਰਕੇ ਬਣਾਏ ਗਏ ਹਨ। ਤੇ ਇਹ ਸ਼ੇਰ ਸਿੰਘ ਲਾਹੌਰ ਦਾ ਅਗਲਾ ਅਧਿਆਇ ਸ਼ੁਰੂ ਕਰਦੇ ਹਾਂ। ਸ਼ੇਰ ਸਿੰਘ ਦੇ ਲਾਹੌਰ ਤੇ ਕਬਜ਼ਾ। ਇਹ ਸੁਣਦਿਆਂ ਹੀ ਕਿ ਸ਼ੇਰ ਸਿੰਘ ਸ਼ਾਲੀਮਾਰ ਬਾਗ ਅੱਪੜ ਗਿਆ ਸੀ। ਗੁਲਾਬ ਸਿੰਘ ਨੇ ਚੰਦ ਕੌਰ ਅਤੇ ਉਸਦੇ ਧੜੇ ਦੇ ਸਰਦਾਰਾਂ ਨਾਲ ਸਲਾਹ ਕੀਤੀ। ਇਸ ਧੜੇ ਵਿੱਚ ਖੁਸ਼ਹਾਲ ਸਿੰਘ, ਤੇਜਾ ਸਿੰਘ ਅਤੇ ਸੰਧਾਵਾਲੀਆ ਘਰਾਣੇ ਦੇ ਕਈ ਬੰਦੇ ਸ਼ਾਮਲ ਸਨ। ਇਹਨਾਂ ਤੋਂ ਕਈਆਂ ਨੂੰ ਤਾਂ ਗੁਲਾਬ ਸਿੰਘ ਨੇ ਖੁਦ ਕੋਸ਼ਿਸ਼ ਕਰਕੇ ਇਸ ਧੜੇ ਵਿੱਚ ਲਿਆਂਦਾ ਸੀ ਤਾਂ ਕਿ ਉਹਨਾਂ ਨੂੰ ਜਾਲ ਵਿੱਚ ਫਸਾਇਆ ਜਾ ਸਕੇ ਅਤੇ ਬਰਬਾਦੀ ਦੀ ਦਿਸ਼ਾ ਵੱਲ ਲਿਜਾਇਆ ਜਾ ਸਕੇ। ਸਲਾਹ ਮਸ਼ਵਰਾ ਕਰਨ ਤੋਂ ਬਾਅਦ ਉਸ ਨੇ ਆਪਣੇ ਸਾਰੇ ਨਿੱਜੀ ਫੌਜੀ ਦਸਤਿਆਂ ਨੂੰ ਕੂਚ ਕਰਨ ਦਾ ਹੁਕਮ ਦਿੱਤਾ। ਉਸ ਨੇ ਸ਼ਾਹਦਰਾ ਪਹੁੰਚ ਕੇ ਦਰਿਆ ਪਾਰ ਕਰਨਾ ਸੀ ਅਤੇ ਸੰਮਨ ਬੁਰਜ ਦੇ ਉੱਤਰ ਵੱਲ ਪਰੇਡ ਗਰਾਊਂਡ ਵਿੱਚ ਡੇਰੇ ਲਾਉਣੇ ਸਨ। ਇਹ ਦਸਤੇ ਬੜੀ ਮੁਸ਼ਕਲ ਨਾਲ ਨਿਸ਼ਚਿਤ ਸਥਾਨ ਤੇ ਪਹੁੰਚੇ ਸਨ ਕਿ ਉਹਨਾਂ ਨੂੰ ਸ਼ੇਰ ਸਿੰਘ ਅਤੇ ਉਸਦੇ ਸਾਥੀਆਂ ਉੱਪਰ ਸ਼ਾਲੀਮਾਰ ਬਾਗ ਵਿੱਚ ਜਾ ਕੇ ਹਮਲਾ ਕਰਨ ਦਾ ਹੁਕਮ ਹੋਇਆ। ਇਸ ਮਕਸਦ ਲਈ ਇਕੱਠੇ ਕੀਤੇ ਗਏ ਦਸਤਿਆਂ ਵਿੱਚ ਮੁੱਖ ਤੌਰ ਤੇ ਗੁਲਾਬ ਸਿੰਘ ਦੀ ਨਿੱਜੀ ਫੌਜ ਸੀ। ਇਸ ਨਿੱਜੀ ਫੌਜ ਵਿੱਚ ਦੋ ਛੋਟੀਆਂ ਬਟਾਲੀਅਨਾਂ ਅਤੇ ਘੋੜਿਆਂ ਨਾਲ ਖਿੱਚੀਆਂ ਜਾਣ ਵਾਲੀਆਂ ਦਸ ਤੋਪਾਂ ਉਸ ਦੀਆਂ ਆਪਣੀਆਂ ਸਨ। ਇੱਕ ਬਟਾਲੀਅਨ ਉਸ ਦੇ ਭਰਾ ਸੁਚੇਤ ਸਿੰਘ ਦੀ ਸੀ ਅਤੇ ਇੱਕ ਬਟਾਲੀਅਨ ਉਸ ਦੇ ਭਰਾ ਅਤੇ ਗੁਪਤ ਸਹਿਯੋਗੀ ਰਾਜਾ ਧਿਆਨ ਸਿੰਘ ਦੀ ਸੀ। ਕੁੱਲ ਮਿਲਾ ਕੇ ਦੋ ਹਜ਼ਾਰ ਆਦਮੀ ਅਤੇ ਦਸ ਤੋਪਾਂ ਸਨ। ਇਹ ਡੋਗਰਾ ਫੌਜ ਸ਼ਾਲੀਮਾਰ ਬਾਗ ਵੱਲ ਅੱਧਾ ਮੀਲ ਹੀ ਅੱਗੇ ਵਧਿਆ ਹੋਵੇਗਾ ਜਦੋਂ ਗੁਲਾਬ ਸਿੰਘ ਖੁਦ ਤਕਰੀਬਨ ਸੌ ਘੋੜਸਵਾਰਾਂ ਸਮੇਤ ਤੇਜ਼ ਗਤੀ ਨਾਲ ਉਹਨਾਂ ਕੋਲ ਜਾ ਪਹੁੰਚਿਆ। ਉਸਨੇ ਫੌਜ ਨੂੰ ਵਾਪਸ ਆਉਣ ਦਾ ਹੁਕਮ ਦਿੱਤਾ ਅਤੇ ਆਪ ਵੀ ਫੌਜ ਨਾਲ ਵਾਪਸ ਚੱਲ ਪਿਆ। ਉਹ ਫੌਜ ਸਮੇਤ ਹਜ਼ੂਰੀ ਬਾਗ ਜਾਂ ਮਹਿਲ ਬਾਗ ਪਹੁੰਚਿਆ।
ਇਸ ਫੌਜ ਨੇ ਫਟਾਫਟ ਕਿਲ੍ਹੇ ਦੀ ਸੁਰੱਖਿਆ ਲਈ ਪੁਜ਼ੀਸ਼ਨਾਂ ਲੈ ਲਈਆਂ, ਚਾਰੇ ਪਾਸੇ ਮੋਰਚਾਬੰਦੀ ਕਰ ਲਈ। ਗੁਲਾਬ ਸਿੰਘ ਨੇ ਅਜਿਹਾ ਕਦਮ ਚੁੱਕਣ ਲਈ ਕਾਰਨ ਇਹ ਦੱਸਿਆ ਕਿ ਸਾਰੀ ਖਾਲਸਾ ਫੌਜ ਸ਼ੇਰ ਸਿੰਘ ਦੇ ਹੱਕ ਵਿੱਚ ਹੋ ਗਈ ਸੀ। ਇਸ ਕਰਕੇ ਇੰਨੀ ਛੋਟੀ ਜਿਹੀ ਫੌਜ ਨਾਲ ਸ਼ੇਰ ਸਿੰਘ ਨਾਲ ਟੱਕਰ ਲੈਣ ਦੀ ਕੋਸ਼ਿਸ਼ ਕਰਨੀ ਮੂਰਖਤਾ ਵਾਲੀ ਗੱਲ ਸੀ, ਕਿਉਂਕਿ ਸ਼ੇਰ ਸਿੰਘ ਕੋਲ ਸੱਠ ਹਜ਼ਾਰ ਤੋਂ ਵੀ ਵੱਧ ਫੌਜ ਸੀ। ਅਸਲ ਟਾਕਰਾ ਹੋਣ ਵੇਲੇ ਤੱਕ ਗੁਲਾਬ ਸਿੰਘ ਇਹ ਸੋਚ ਰਿਹਾ ਸੀ ਕਿ ਸ਼ੇਰ ਸਿੰਘ ਰਾਜਾ ਧਿਆਨ ਸਿੰਘ ਦੇ ਬਹੁਤ ਪ੍ਰਭਾਵ ਅਧੀਨ ਸੀ। ਭਾਵੇਂ ਉਸ ਦੀ ਗੈਰ ਹਾਜ਼ਰੀ ਵਿੱਚ ਉਹ ਖੁੱਲ੍ਹੇ ਤੌਰ ਤੇ ਵਿਰੋਧੀ ਮੁਹਿੰਮ ਤੇ ਚੜ੍ਹ ਆਇਆ ਸੀ, ਭਾਵੇਂ ਧਿਆਨ ਸਿੰਘ ਮੌਜੂਦ ਨਹੀਂ ਸੀ ਅਤੇ ਸ਼ੇਰ ਸਿੰਘ ਨੂੰ ਖਾਲਸਾ ਫੌਜ ਦੀ ਹਮਾਇਤ ਹਾਸਲ ਸੀ, ਪਰ ਫਿਰ ਵੀ ਗੁਲਾਬ ਸਿੰਘ ਨੂੰ ਇਉਂ ਜਾਪਦਾ ਸੀ ਕਿ ਕੋਈ ਹਿੰਸਕ ਕਾਰਵਾਈ ਕਰਨ ਤੋਂ ਪਹਿਲਾਂ ਸ਼ੇਰ ਸਿੰਘ ਉਸ ਨਾਲ ਕੋਈ ਸਮਝੌਤਾ ਕਰਨ ਦੀ ਕੋਸ਼ਿਸ਼ ਜ਼ਰੂਰ ਕਰੇਗਾ। ਉਸ ਨੂੰ ਲੱਗਦਾ ਸੀ ਕਿ ਭਾਵੇਂ ਧਿਆਨ ਸਿੰਘ ਮੌਜੂਦ ਨਹੀਂ, ਪਰ ਉਸ ਨੇ ਸ਼ੇਰ ਸਿੰਘ ਨੂੰ ਅਜਿਹਾ ਕਰਨ ਲਈ ਆਖਿਆ ਜ਼ਰੂਰ ਹੋਵੇਗਾ। ਬੁੱਢਾ ਘਾਘ ਹੋਣ ਦੇ ਬਾਵਜੂਦ ਵੀ ਗੁਲਾਬ ਸਿੰਘ ਜਵਾਲਾ ਸਿੰਘ ਦੀਆਂ ਚਾਲਾਂ ਨੂੰ ਅਤੇ ਸ਼ੇਰ ਸਿੰਘ ਦੇ ਦੁਵੱਲੇਪਨ ਨੂੰ ਸਮਝ ਨਾ ਸਕਿਆ। ਉਹ ਇਸ ਗੱਲ ਬਾਰੇ ਵੀ ਪੂਰਾ ਸੁਚੇਤ ਸੀ ਕਿ ਉਸ ਦੇ ਭਰਾ ਰਾਜਾ ਧਿਆਨ ਸਿੰਘ ਨੇ ਤਾਂ ਚਿੱਠੀ ਵਿੱਚ ਕੁਬਰ ਨੂੰ ਸਿਰਫ ਲਾਹੌਰ ਜਾ ਕੇ ਸ਼ਾਲੀਮਾਰ ਬਾਗ ਵਿੱਚ ਡੇਰਾ ਲਾਉਣ ਲਈ ਹੀ ਕਿਹਾ ਸੀ, ਜਿੱਥੇ ਫੌਜ ਨੇ ਉਸ ਨੂੰ ਮਿਲ ਕੇ ਹਮਾਇਤ ਦੀ ਹਾਮੀ ਭਰਨੀ ਸੀ ਅਤੇ ਹਮਲਾ ਧਿਆਨ ਸਿੰਘ ਦੇ ਆਉਣ ਤੇ ਹੋਣਾ ਸੀ। ਪਰ ਸਾਰਾ ਕੁਝ ਧਿਆਨ ਸਿੰਘ ਦੀ ਚਿੱਠੀ ਅਨੁਸਾਰ ਨਹੀਂ ਹੋਇਆ ਸੀ, ਕਿਉਂਕਿ ਜਵਾਲਾ ਸਿੰਘ ਦੀ ਚਾਲ ਬਾਰੇ ਦੋਹਾਂ ਭਰਾਵਾਂ ਤੋਂ ਕਿਸੇ ਨੂੰ ਵੀ ਪਤਾ ਨਹੀਂ ਸੀ। ਗੁਲਾਬ ਸਿੰਘ ਵੀ ਫੌਜ ਦੇ ਮਨ ਵਿੱਚ ਸੁਲਗ ਰਹੀ ਵਿਦਰੋਹ ਦੀ ਚੰਗਿਆੜੀ ਨੂੰ ਮਹਿਸੂਸ ਨਹੀਂ ਕਰ ਸਕਿਆ ਸੀ। ਰਾਜਾ ਧਿਆਨ ਸਿੰਘ ਨੇ ਇਹ ਸਾਰਾ ਇੰਤਜ਼ਾਮ ਇਸ ਝਾਕ ਤੇ ਕੀਤਾ ਸੀ ਕਿ ਉਸ ਦਾ ਭਰਾ ਗੁਲਾਬ ਹਾਲਤ ਦੇਖ ਕੇ ਸਾਰਾ ਮੌਕਾ ਸੰਭਾਲ ਲਵੇਗਾ। ਉਸ ਨੂੰ ਯਕੀਨ ਸੀ ਕਿ ਰਾਜਾ ਗੁਲਾਬ ਸਿੰਘ ਸ਼ੇਰ ਸਿੰਘ ਨਾਲ ਨਿੱਜੀ ਪੱਧਰ ਤੇ ਸਮਝੌਤਾ ਕਰਕੇ ਉਸ ਦੀਆਂ ਇੱਛਾ ਪੂਰਤੀ ਕਰ ਦੇਵੇਗਾ ਅਤੇ ਬਿਨਾਂ ਕਿਸੇ ਖੂਨ ਖਰਾਬੇ ਤੋਂ ਸ਼ੇਰ ਸਿੰਘ ਨੂੰ ਤਖਤ ਤੇ ਬਿਠਾ ਦਿੱਤਾ ਜਾਵੇਗਾ। ਰਾਜਾ ਗੁਲਾਬ ਸਿੰਘ ਦੀ ਉਮੀਦ ਤੋਂ ਉਲਟ ਸ਼ੇਰ ਸਿੰਘ ਨੇ ਲਾਹੌਰ ਆਉਣ ਤੋਂ ਦੂਜੀ ਸਵੇਰ ਬੁੱਧੂ ਦੇ ਆਵੇ ਜਾ ਕੇ ਫੌਜ ਨਾਲ ਸੰਪਰਕ ਕਰ ਲਿਆ। ਡੋਗਰਾ ਮੁਖੀ ਗੁਲਾਬ ਸਿੰਘ ਨੂੰ ਪੱਕਾ ਯਕੀਨ ਹੋ ਗਿਆ ਕਿ ਸ਼ੇਰ ਸਿੰਘ ਰਾਜਾ ਧਿਆਨ ਸਿੰਘ ਦੇ ਆਉਣ ਤੋਂ ਪਹਿਲਾਂ ਹੀ ਸ਼ਹਿਰ ਉੱਪਰ ਚੜ੍ਹਾਈ ਕਰੇਗਾ। ਗੁਲਾਬ ਸਿੰਘ ਨੂੰ ਨਿਸ਼ਚਿਤ ਹੋ ਗਿਆ ਕਿ ਇਹਨਾਂ ਹਾਲਾਤਾਂ ਵਿੱਚ ਉਸ ਦੇ ਡੋਗਰੇ ਭਰਾ ਦੀ ਮਦਦ ਤੋਂ ਬਗੈਰ ਸ਼ੇਰ ਸਿੰਘ ਦੀ ਜਿੱਤ ਸਿਰਫ ਉਸ ਦੀਆਂ ਆਸਾਂ ਦੀ ਹੀ ਮੌਤ ਨਹੀਂ, ਸਗੋਂ ਉਹਨਾਂ ਦੇ ਸਮੁੱਚੇ ਡੋਗਰਾ ਖਾਨਦਾਨ ਅਤੇ ਇਸ ਖਾਨਦਾਨ ਦੇ ਸਾਥੀਆਂ ਦੀ ਕਬਰ ਦੇ ਬਰਾਬਰ ਸੀ। ਇਸ ਲਈ ਉਸਨੇ ਫੈਸਲਾ ਕੀਤਾ ਕਿ ਉਹ ਸ਼ੇਰ ਸਿੰਘ ਦੇ ਹਮਲੇ ਦਾ ਮੁਕਾਬਲਾ ਕਰੇਗਾ ਅਤੇ ਉਸ ਨੂੰ ਓਨੀ ਦੇਰ ਤੱਕ ਰੋਕੀ ਰੱਖੇ ਜਿੰਨੀ ਦੇਰ ਤੱਕ ਉਸ ਦਾ ਭਰਾ ਧਿਆਨ ਸਿੰਘ ਨਹੀਂ ਆ ਜਾਂਦਾ। ਫਿਰ ਉਹ ਪਹਿਲਾਂ ਹੋਈ ਮਿਲੀ ਭੁਗਤ ਅਨੁਸਾਰ ਕੋਈ ਸ਼ਰਤਾਂ ਰੱਖ ਕੇ ਗੱਲਬਾਤ ਕਰੇਗਾ ਤੇ ਧਿਆਨ ਸਿੰਘ ਦਾ ਭਰੋਸਾ ਜਿੱਤ ਕੇ ਸ਼ੇਰ ਸਿੰਘ ਨੂੰ ਇਹ ਦਰਸਾਏਗਾ ਕਿ ਉਹ ਸ਼ੇਰ ਸਿੰਘ ਅਤੇ ਉਸ ਦੇ ਧੜੇ ਦੇ ਨਾਲ ਖੜ੍ਹਾ ਹੈ। ਬੁੱਧੂ ਦਾ ਆਵਾ ਤੇ ਸਥਾਨ ਤੇ ਫੌਜ ਦੇ ਚੁਣੌਤੀ ਭਰੀ ਪੋਜੀਸ਼ਨ ਲੈ ਲਈ ਸੀ। ਸ਼ੇਰ ਸਿੰਘ ਅਤੇ ਖਾਲਸਾ ਫੌਜ ਨੇ ਲਾਹੌਰ ਉੱਤੇ ਫੌਰੀ ਅਤੇ ਜ਼ੋਰਦਾਰ ਹੱਲਾ ਬੋਲਣ ਦੀ ਤਿਆਰੀ ਵਿੱਢ ਦਿੱਤੀ ਸੀ। ਇਹਨਾਂ ਦਿਨਾਂ ਦੀਆਂ ਸਰਗਰਮੀਆਂ ਵਿੱਚ ਸ਼ੇਰ ਸਿੰਘ ਦਾ ਉਹ ਸਾਰਾ ਧਨ ਖਰਚਿਆ ਗਿਆ ਸੀ ਜਿਹੜਾ ਉਹ ਆਪਣੇ ਨਾਲ ਲਿਆਇਆ ਸੀ। ਜਿਹੜਾ ਧਨ ਉਧਾਰ ਫੜਿਆ ਸੀ, ਉਹ ਫੌਜਾਂ ਨੂੰ ਤੋਹਫੇ ਦੇਣ ਅਤੇ ਫੌਜ ਦੀਆਂ ਹਮਲੇ ਦੀਆਂ ਤਿਆਰੀਆਂ ਵਿੱਚ ਲੱਗ ਗਿਆ। ਦੂਜੇ ਪਾਸੇ ਗੁਲਾਬ ਸਿੰਘ ਨੇ ਉਸੇ ਸਵੇਰ ਚੰਦ ਕੌਰ ਦੇ ਧੜੇ ਦੇ ਸਰਦਾਰਾਂ ਤੇ ਹਮਾਇਤੀਆਂ ਨਾਲ ਸੰਮਨ ਬੁਰਜ ਵਿੱਚ ਮੀਟਿੰਗ ਕੀਤੀ। ਇਸ ਮੀਟਿੰਗ ਵਿੱਚ ਆਉਣ ਉਸ ਨੇ ਆਉਣ ਵਾਲੇ ਖਤਰੇ ਦੀ ਸਾਰੀ ਤਸਵੀਰ ਸਾਫ਼ ਕਰ ਦਿੱਤੀ ਅਤੇ ਉਹਨਾਂ ਨੂੰ ਮਹਾਰਾਣੀ ਚੰਦ ਕੌਰ ਦੇ ਵਫਾਦਾਰ ਰਹਿਣ ਅਤੇ ਉਸ ਦੇ ਪੱਖ ਵਿੱਚ ਦਲੇਰੀ ਨਾਲ ਡਟਣ ਦੀ ਤਾਕੀਦ ਵੀ ਕੀਤੀ। ਸਭ ਨੂੰ ਵਫਾਦਾਰੀ ਦੀ ਸਹੁੰ ਚੁੱਕਣ ਲਈ ਆਖਿਆ ਗਿਆ ਤਾਂ ਕਿਸੇ ਦਾ ਵੀ ਮਨ ਡੋਲ ਨਾ ਜਾਵੇ। ਇਸ ਤੋਂ ਬਾਅਦ ਕੁਝ ਲੋਕਾਂ ਦੀ ਇੱਕ ਸਪੈਸ਼ਲ ਮੀਟਿੰਗ ਹੋਈ, ਜਿਸ ਵਿੱਚ ਸਰਦਾਰ ਖੁਸ਼ਹਾਲ ਸਿੰਘ, ਸਰਦਾਰ ਤੇਜਾ ਸਿੰਘ ਅਤੇ ਸੰਧਾਵਾਲੀਆ ਪਰਿਵਾਰ ਦੇ ਮੁਖੀ ਸ਼ਾਮਲ ਹੋਏ। ਇੱਥੇ ਗੁਲਾਬ ਸਿੰਘ ਨੇ ਇਹਨਾਂ ਖਾਸ ਬੰਦਿਆਂ ਨੂੰ ਕਿਹਾ ਕਿ ਉਹ ਆਪਣੀਆਂ ਫੌਜਾਂ ਸਮੇਤ ਫੌਰਨ ਕਿਲ੍ਹੇ ਵਿੱਚ ਦਾਖਲ ਹੋ ਜਾਣ ਅਤੇ ਇੱਥੇ ਸੁਰੱਖਿਆ ਘੇਰਾ ਬਣਾ ਲੈਣ, ਕਿਉਂਕਿ ਹੁਣ ਇਸ ਗੱਲ ਦਾ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਅਚਾਨਕ ਹਮਲਾ ਹੋ ਜਾਵੇ। ਸੰਧਾਂਵਾਲੀਏ ਸਰਦਾਰਾਂ ਨੇ ਕਿਹਾ ਕਿ ਜਿ ਜਿਹੜੀ ਗੱਲ ਦਾ ਮਸ਼ਵਰਾ ਗੁਲਾਬ ਸਿੰਘ ਹੁਣ ਦੇ ਰਿਹਾ ਹੈ, ਉਹ ਤਾਂ ਉਹ ਪਹਿਲਾਂ ਹੀ ਕਰੀ ਬੈਠੇ ਹਨ, ਜਦੋਂ ਕਿ ਖੁਸ਼ਹਾਲ ਸਿੰਘ, ਤੇਜਾ ਸਿੰਘ ਅਤੇ ਹੋਰਨਾਂ ਨੇ ਹਾਮੀ ਭਰੀ ਕਿ ਉਹ ਬਿਲਕੁਲ ਤਿਆਰ ਹਨ ਅਤੇ ਜਦੋਂ ਵੀ ਗੁਲਾਬ ਸਿੰਘ ਆਖੇਗਾ, ਉਹ ਇੱਕ ਪਲ 'ਚ ਆ ਜਾਣਗੇ। ਇਸੇ ਦਿਨ ਸ਼ਾਮ ਵੇਲੇ ਗੁਲਾਬ ਸਿੰਘ ਨੇ ਹਾਥੀ 'ਤੇ ਸਵਾਰ ਹੋ ਕੇ ਹਾਲਾਤ ਦਾ ਜਾਇਜ਼ਾ ਲਿਆ ਅਤੇ ਫੌਜ ਦਾ ਮੁਆਇਨਾ ਕੀਤਾ। ਉਸ ਨੇ ਇਹ ਵੀ ਪੜਤਾਲ ਕੀਤੀ ਕਿ ਸ਼ਹਿਰ ਦੀ ਚਾਰ ਦੀਵਾਰੀ ਦੇ ਸਾਰੇ ਗੇਟ ਅਤੇ ਚਾਰ ਦੀਵਾਰੀ ਤੋਂ ਬਾਹਰ ਦੀਆਂ ਬਸਤੀਆਂ ਵਿੱਚ ਸੁਰੱਖਿਆ ਦਾ ਉਚਿਤ ਇੰਤਜ਼ਾਮ ਹੈ ਕਿ ਨਹੀਂ। ਇਸ ਦੌਰੇ 'ਤੇ ਜਾਂਦਿਆਂ ਉਹ ਆਪਣੇ ਨਾਲ ਧਨ ਦੀਆਂ ਕਈ ਥੈਲੀਆਂ ਭਰ ਕੇ ਲੈ ਗਿਆ ਅਤੇ ਫੌਜ ਦੀ ਹਰ ਚੌਂਕੀ 'ਤੇ ਤੈਨਾਤ ਫੌਜੀਆਂ ਨੂੰ ਧਨ ਵੰਡਦਾ ਗਿਆ। ਬਦਲੇ ਵਿੱਚ ਉਸ ਨੇ ਫੌਜੀਆਂ ਤੋਂ ਵਚਨ ਲਿਆ ਕਿ ਸ਼ੇਰ ਸਿੰਘ ਹਮਲਾ ਕਰਨ ਲਈ ਕੋਈ ਵੀ ਨੁਕਤੇ ਉਠਾਵੇ, ਉਹ ਬੜੇ ਜੋਸ਼ ਨਾਲ ਉਸਦਾ ਵਿਰੋਧ ਕਰਨ ਅਤੇ ਉਸ ਨੂੰ ਪਿੱਛੇ ਧੱਕ ਦੇਣ। ਆਪਣੇ ਦੌਰੇ ਤੋਂ ਵਾਪਸ ਆ ਕੇ ਰਾਜਾ ਗੁਲਾਬ ਸਿੰਘ ਫਿਰ ਕਿਲ੍ਹੇ ਦੇ ਅੰਦਰ ਚਲਾ ਗਿਆ। ਕਿਲ੍ਹੇ ਵਿੱਚ ਪਹੁੰਚ ਕੇ ਉਸਨੇ ਵੱਖ-ਵੱਖ ਥਾਵਾਂ 'ਤੇ ਤੈਨਾਤ ਤੋਪਖਾਨੇ ਦੇ ਅਫਸਰਾਂ ਨੂੰ ਬੁਲਾਇਆ। ਹਰ ਅਫਸਰ ਨੂੰ ਸਹੁੰ ਚੁੱਕਣ ਲਈ ਆਖਿਆ ਗਿਆ। ਹਿੰਦੂ ਅਫਸਰਾਂ ਨੇ ਗੰਗਾ ਜਲ ਹੱਥ ਵਿੱਚ ਲੈ ਕੇ ਅਤੇ ਮੁਸਲਮਾਨ ਅਫਸਰਾਂ ਨੇ ਕੁਰਾਨ ਹੱਥ 'ਚ ਫੜ ਕੇ ਸਹੁੰ ਚੁੱਕੀ ਕਿ ਉਹ ਆਪਣੇ ਆਖਰੀ ਸਾਹ ਤੱਕ ਸ਼ੇਰ ਸਿੰਘ ਦੁਆਰਾ ਸ਼ਹਿਰ ਜਾਂ ਕਿਲ੍ਹੇ 'ਤੇ ਕੀਤੇ ਗਏ ਹਮਲੇ ਦਾ ਟਾਕਰਾ ਕਰਨਗੇ। ਇਹ ਸਹੁੰ ਚੁੱਕਣ ਵਾਲੇ ਅਫਸਰਾਂ ਨੂੰ ਚੰਦ ਕੌਰ ਵੱਲੋਂ ਸ਼ੁਕਰਾਨੇ ਵਜੋਂ ਚਾਰ ਮਹੀਨੇ ਤਨਖਾਹ ਐਡਵਾਂਸ ਦਿੱਤੀ ਗਈ। ਉਹਨਾਂ ਨੂੰ ਭਵਿੱਖ ਵਿੱਚ ਹੋਰ ਸਹੂਲਤਾਂ ਦੇਣ ਦਾ ਇਕਰਾਰ ਕਰਕੇ ਮਹਾਰਾਣੀ ਚੰਦ ਕੌਰ ਨੇ ਆਪਣੇ ਪੱਖ ਵਿੱਚ ਕਰ ਲਿਆ। ਇਹ ਕਾਰਵਾਈ ਰਾਤ ਤੱਕ ਚੱਲੀ ਅਤੇ ਇਸ ਕਾਰਵਾਈ ਦੇ ਖਤਮ ਹੁੰਦਿਆਂ ਹੀ ਸਾਰੇ ਅਫਸਰ ਆਪਣੀ ਡਿਊਟੀ ਵਾਲੀ ਥਾਂ 'ਤੇ ਚਲੇ ਗਏ। ਛੇਤੀ ਹੀ ਕਿਲ੍ਹਾ ਅਤੇ ਸ਼ਹਿਰ ਨੀਂਦ ਵਿੱਚ ਡੁੱਬ ਗਏ ਅਤੇ ਜਦੋਂ ਜਾਗੇ ਤਾਂ ਉਹ ਚਾਰੇ ਪਾਸੇ ਚੀਕਾਂ ਦਾ ਸ਼ੋਰ ਸੀ ਅਤੇ ਖੂਨ ਖਰਾਬਾ ਹੋ ਰਿਹਾ ਸੀ। ਦਿਨ ਚੜ੍ਹਨ ਤੋਂ ਡੇਢ ਦੋ ਘੰਟੇ ਪਹਿਲਾਂ ਕਿਲ੍ਹੇ ਉੱਪਰ ਸ਼ਹਿਰ ਵਾਲੇ ਪਾਸੇ ਤੋਂ ਮੋਰਚਿਆਂ ਵਿੱਚ ਤੈਨਾਤ ਡੋਗਰੇ ਪਹਿਰੇਦਾਰਾਂ ਨੇ ਸੂਚਿਤ ਕੀਤਾ ਕਿ ਉਹਨਾਂ ਨੇ ਅਨੇਕਾਂ ਘੋੜਿਆਂ ਨੂੰ ਅਤੇ ਅਨੇਕਾਂ ਮਸ਼ਾਲਾਂ ਨੂੰ ਤੇਜ਼ ਗਤੀ ਨਾਲ ਸ਼ਹਿਰ ਵੱਲ ਆਉਂਦੇ ਵੇਖਿਆ ਹੈ। ਇਹ ਸੁਲਤਾਨ ਮੁਹੰਮਦ ਤੇ ਮੇਵਾ ਸਿੰਘ ਦੀਆਂ ਤੋਪਖਾਨਾ ਬੈਰਕਾਂ ਜਾਂ ਬਾਦਸ਼ਾਹੀ ਮਸਜਿਦ ਵੱਲ ਵਧ ਰਹੇ ਹਨ। ਲੱਗਦਾ ਕਿ ਇਹ ਯੱਕੀ ਅਤੇ ਦਿੱਲੀ ਗੇਟਾਂ ਰਾਹੀਂ ਸ਼ਹਿਰ ਵਿੱਚ ਦਾਖਲ ਹੋਣਗੇ। ਪਹਿਰੇਦਾਰਾਂ ਨੇ ਸ਼ੱਕ ਜ਼ਾਹਰ ਕੀਤਾ ਕਿ ਹੁਣ ਤੱਕ ਸ਼ੇਰ ਸਿੰਘ ਸ਼ਹਿਰ ਵਿੱਚ ਦਾਖਲ ਹੋ ਚੁੱਕਾ ਹੋਵੇਗਾ। ਇਹ ਸ਼ੱਕ ਜਲਦੀ ਹੀ ਯਕੀਨ ਵਿੱਚ ਬਦਲ ਗਿਆ। ਬਸ ਫਰਕ ਇੰਨਾ ਸੀ ਕਿ ਪਹਿਲਾਂ ਕੀਤੀ ਗੰਢ ਤੁੱਪ ਅਨੁਸਾਰ ਸ਼ੇਰ ਸਿੰਘ ਦੇ ਪੈਦਲ ਸੈਨਿਕ ਉਸ ਛੋਟੇ ਗੇਟ ਵਿੱਚੋਂ ਦੀ ਲੰਘ ਆਏ ਸਨ, ਜੋ ਮੇਵਾ ਸਿੰਘ ਦੀਆਂ ਬੈਰਕਾਂ ਵਿੱਚ ਖੁੱਲ੍ਹਦਾ ਸੀ ਅਤੇ ਬਾਦਸ਼ਾਹੀ ਮਸਜਿਦ ਦੇ ਨੇੜੇ ਹੀ ਪੱਛਮ ਵਾਲੇ ਪਾਸੇ ਸੀ। ਤੋਪਾਂ ਅਤੇ ਦੂਜਾ ਭਾਰੀ ਸਮਾਨ ਪਹਿਲਾਂ ਯੱਕੀ ਅਤੇ ਦਿੱਲੀ ਗੇਟ ਰਾਹੀਂ ਦਾਖਲ ਕੀਤਾ ਗਿਆ ਅਤੇ ਫਿਰ ਟਕਸਾਲੀ ਗੇਟ ਅਤੇ ਦੂਜੇ ਗੇਟਾਂ ਰਾਹੀਂ ਆਇਆ। ਇੱਕ ਸ਼ਾਮ ਪਹਿਲਾਂ ਇਹਨਾਂ ਸਾਰੇ ਗੇਟਾਂ ਦੇ ਪਹਿਰੇਦਾਰਾਂ ਨੇ ਗੁਲਾਬ ਸਿੰਘ ਤੋਂ ਮੋਟੀਆਂ ਰਕਮ ਵਸੂਲੀਆਂ ਸਨ ਅਤੇ ਚੰਦ ਕੌਰ ਦੀ ਵਫ਼ਾਦਾਰੀ ਦੀ ਸਹੁੰ ਚੁੱਕੀ ਸੀ। ਸ਼ੇਰ ਸਿੰਘ ਵਾਲੇ ਪਾਸਿਓਂ ਕੁਝ ਵਧੇਰੇ ਮਾਲ ਮਿਲਣ ਨਾਲ ਉਹਨਾਂ ਦੀ ਵਫ਼ਾਦਾਰੀ ਚੰਦ ਕੌਰ ਵੱਲੋਂ ਹਟ ਕੇ ਸ਼ੇਰ ਸਿੰਘ ਵੱਲ ਹੋ ਗਈ ਸੀ। ਸ਼ੇਰ ਸਿੰਘ ਦੇ ਆਉਣ ਤੇ ਗੇਟ ਚੁੱਪਚਾਪ ਖੋਲ੍ਹ ਦਿੱਤੇ ਗਏ। ਇਸ ਤਰ੍ਹਾਂ ਪੌ ਫੁੱਟਣ ਤੋਂ ਪਹਿਲਾਂ ਸ਼ੇਰ ਸਿੰਘ ਨਾ ਸਿਰਫ ਸ਼ਹਿਰ ਦੇ ਮੁੱਖ ਮਾਰਗਾਂ ਉੱਤੇ ਉੱਪਰਲੇ ਪੰਜ ਗੇਟਾਂ ਉੱਪਰ ਕਾਬਜ਼ ਹੋ ਚੁੱਕਾ ਸੀ, ਸਗੋਂ ਖੁਦ ਦੋ ਹਜ਼ਾਰ ਪੈਦਲ ਫੌਜ ਸਮੇਤ ਅਤੇ ਵੱਖ-ਵੱਖ ਗੇਟਾਂ ਰਾਹੀਂ ਆਏ ਪੰਜ ਹਜ਼ਾਰ ਘੋੜਸਵਾਰਾਂ ਨਾਲ ਸ਼ਹਿਰ ਵਿੱਚ ਦਾਖਲ ਹੋ ਚੁੱਕਾ ਸੀ। ਸਾਰੇ ਚੁੱਪਚਾਪ ਉਸ ਮੈਦਾਨ ਵਿੱਚ ਜਮ੍ਹਾਂ ਹੋ ਗਏ ਜੋ ਅੱਜ-ਕੱਲ੍ਹ ਮੇਵਾ ਸਿੰਘ ਦੀਆਂ ਬੈਰਕਾਂ ਵਿੱਚ ਸ਼ਾਮਲ ਹੈ। ਸ਼ੇਰ ਸਿੰਘ ਖੁਦਾ ਖੁਦ ਮੇਵਾ ਸਿੰਘ ਦੇ ਘਰੇ ਬੈਠਾ ਰਿਹਾ, ਜੋ ਉਸ ਛੋਟੇ ਗੇਟ ਦੇ ਨਾਲ ਹੀ ਹੈ ਜਿੱਥੋਂ ਦੀ ਸ਼ੇਰ ਸਿੰਘ ਦੀ ਪੈਦਲ ਸੈਨਾ ਲੰਘੀ ਸੀ। ਇੰਜ ਪੂਰੀ ਖਾਮੋਸ਼ੀ ਅਤੇ ਚੌਕਸੀ ਨਾਲ ਅੱਗੇ ਵਧਦਿਆਂ ਸ਼ੇਰ ਸਿੰਘ ਦਿਨ ਚੜ੍ਹਦੇ ਤੱਕ ਆਪਣੇ ਦੁਆਰਾ ਦਿੱਤੇ ਲਾਲਚ ਬਦੌਲਤ ਹਜ਼ੂਰੀ ਬਾਗ ਅਤੇ ਬਾਦਸ਼ਾਹੀ ਮਸਜਿਦ ਦੇ ਦੋਵੇਂ ਮੁੱਖ ਗੇਟਾਂ ਉੱਪਰ ਕਬਜ਼ਾ ਕਰ ਚੁੱਕਾ ਸੀ। ਉਸ ਸਮੇਂ ਗੇਟ ਅੰਦਰਲੀ ਵਿਸ਼ਾਲ ਵਿਸ਼ਾਲ ਮੈਗਜ਼ੀਨੀ ਇਮਾਰਤ ਵਿੱਚ ਗੋਲੀ ਸਿੱਕੇ ਦਾ ਵੱਡਾ ਭੰਡਾਰ ਪਿਆ ਸੀ। ਜਦੋਂ ਬਾਹਰ ਇਹ ਕੁਝ ਚੱਲ ਰਿਹਾ ਸੀ, ਉਦੋਂ ਗੁਲਾਬ ਸਿੰਘ ਦਾ ਸਾਰਾ ਧਿਆਨ ਕਿਲ੍ਹੇ ਉੱਤੇ ਮੋਰਚੇ ਲਾਈ ਬੈਠੀ ਡੋਗਰਾ ਫੌਜ ਉੱਪਰ ਕੇਂਦਰਿਤ ਸੀ ਅਤੇ ਜੋ ਵੀ ਸੁਭਾਵਿਤ ਤੌਰ ਤੇ ਵਾਪਰ ਸਕਦਾ ਸੀ, ਉਸ ਨੂੰ ਦਿਮਾਗ ਵਿੱਚ ਰੱਖਦਿਆਂ ਸਾਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਗੁਲਾਬ ਸਿੰਘ ਨੇ ਖੁਸ਼ਹਾਲ ਸਿੰਘ ਅਤੇ ਤੇਜਾ ਸਿੰਘ ਨੂੰ ਵੀ ਨਿਰਦੇਸ਼ ਦਿੱਤਾ ਕਿ ਉਹ ਆਪਣੇ ਉਹਨਾਂ ਬੰਦਿਆਂ ਨੂੰ ਫੌਰਨ ਕਿਲ੍ਹੇ ਦੀ ਸੰਭਾਲ ਵਾਸਤੇ ਭੇਜਣ ਜੋ ਉਹਨਾਂ ਦਾ ਹੁਕਮ ਮੰਨਦੇ ਹੋਣ ਅਤੇ ਵਫਾਦਾਰ ਹੋਣ। ਪਰ ਉਹ ਦੋਵੇਂ ਸਰਦਾਰ ਬਹਾਨੇਬਾਜ਼ੀ ਕਰਦੇ ਰਹੇ ਅਤੇ ਉਹਨਾਂ ਨੇ ਗੁਲਾਬ ਸਿੰਘ ਦਾ ਨਿਰਦੇਸ਼ ਨਾ ਮੰਨਿਆ। ਅਜਿਹਾ ਕਰਨ ਪਿੱਛੇ ਕੀ ਕਾਰਨ ਸਨ, ਇਹ ਬਾਰੇ ਤਾਂ ਉਹੀ ਜਾਣਦੇ ਸਨ। ਡੋਗਰਾ ਫੌਜ ਤੋਂ ਇਲਾਵਾ ਉਸ ਸਮੇਂ ਕਿਲ੍ਹੇ ਵਿੱਚ ਬਾਰਾਂ ਸੌ ਸਿੱਖ ਫੌਜੀ ਵੀ ਤੈਨਾਤ ਸਨ। ਇਹ ਦੋ ਬਟਾਲੀਅਨਾਂ ਸਨ ਜਿਨ੍ਹਾਂ ਦਾ ਕਮਾਂਡਰ ਬੁੱਧ ਸਿੰਘ ਮਾਨ ਸੀ। ਇਹਨਾਂ ਦੋ ਬਟਾਲੀਅਨਾਂ ਦੀ ਡਿਊਟੀ ਸਰਕਾਰੀ ਖਜ਼ਾਨੇ, ਜਿਸ ਨੂੰ ਉਸ ਵੇਲੇ ਮੋਤੀ ਮੰਦਰ ਆਗਿਆ ਆਖਿਆ ਜਾਂਦਾ ਸੀ, ਦੀ ਰਖਵਾਲੀ ਕਰਨਾ ਸੀ। ਇਹ ਫੌਜੀ ਵੀ ਅੰਦਾਜ਼ਾ ਲਾ ਲਗਾ ਚੁੱਕੇ ਸਨ ਕਿ ਹਾਲਾਤ ਕਿਸ ਦੇ ਦਿਸ਼ਾ ਵੱਲ ਮੋੜ ਮੋੜਾ ਕੱਟ ਰਹੇ ਸਨ। ਇਹਨਾਂ ਨੇ ਵੀ ਹਾਲਾਤ ਦੇ ਝੁਕਾਅ ਅਨੁਸਾਰ ਕੁਝ ਹੁਕਮ ਅਦੂਲੀ ਕਰਨੀ ਸ਼ੁਰੂ ਕਰ ਦਿੱਤੀ। ਇੱਥੋਂ ਤੱਕ ਕਿ ਡੋਗਰੇ ਗੱਦਾਰਾਂ ਨੂੰ ਨੂੰ ਬਰਬਾਦ ਕਰ ਦੇਣ ਲਈ ਧਮਕੀਆਂ ਤੱਕ ਦੇਣ ਲੱਗ ਪਏ। ਉਹ ਆਪਣੀਆਂ ਇਹਨਾਂ ਧਮਕੀਆਂ ਨੂੰ ਅਮਲੀ ਰੂਪ ਵੀ ਦੇ ਦਿੰਦੇ, ਪਰ ਉਹਨਾਂ ਕੋਲ ਲੋੜੀਂਦੇ ਹਥਿਆਰ ਨਹੀਂ ਸਨ ਅਤੇ ਉਹਨਾਂ ਦੁਆਲੇ ਡੋਗਰਿਆਂ ਨੇ ਬਰੂਦੀ ਗੰਨਾਂ ਫਿੱਟ ਕਰ ਰੱਖੀਆਂ ਸਨ, ਜਿਨ੍ਹਾਂ ਨਾਲ ਉਹਨਾਂ ਨੂੰ ਕਿਸੇ ਵੇਲੇ ਵੀ ਉਡਾਇਆ ਜਾ ਸਕਦਾ ਸੀ। ਇਸ ਲਈ ਉਹਨਾਂ ਨੇ ਚੁੱਪ ਰਹਿਣ ਅਤੇ ਇਹਨਾਂ ਅਣਸੱਦੇ ਮਹਿਮਾਨਾਂ ਅੱਗੇ ਸੰਭਵ ਰਹਿਣ ਦਾ ਨਾਟਕ ਕਰਨ ਦਾ ਵਿੱਚ ਹੀ ਭਲਾਈ ਸਮਝੀ। ਹੁਣ ਉਹਨਾਂ ਦੀ ਇਹੋ ਕੋਸ਼ਿਸ਼ ਸੀ ਕਿ ਕਿਵੇਂ ਨਾ ਕਿਵੇਂ ਸਹੀ ਸਲਾਮਤ ਕਿਲ੍ਹੇ ਤੋਂ ਬਾਹਰ ਨਿਕਲ ਜਾਣ। ਉਹਨਾਂ ਨੇ ਰਾਜਾ ਗੁਲਾਬ ਸਿੰਘ ਨੂੰ ਬੇਨਤੀ ਕੀਤੀ ਕਿ ਉਹ ਕੰਮ ਛੱਡ ਕੇ ਜਾਣਾ ਚਾਹੁੰਦੇ ਹਨ। ਪਤਾ ਨਹੀਂ ਕਿਹੜੇ ਕਾਰਨਾਂ ਨੂੰ ਦਿਮਾਗ ਵਿੱਚ ਰੱਖ ਕੇ ਗੁਲਾਬ ਸਿੰਘ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰ ਲਈ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਜਿਸ ਭਿਆਨਕ ਯੁੱਧ ਦੀਆਂ ਗੁਪਤ ਰੂਪ ਵਿੱਚ ਚੁੱਪਚਾਪ ਤਿਆਰੀਆਂ ਕੀਤੀਆਂ ਗਈਆਂ ਸਨ, ਉਹ ਹੁਣ ਉਹ ਸ਼ੁਰੂ ਹੋਣ ਵਾਲਾ ਸੀ। ਸੂਰਜ ਚੜ੍ਹਨ ਸਾਰ ਹੀ ਕਿਲ੍ਹੇ ਉੱਪਰ ਖੜ੍ਹੇ ਪਹਿਰੇਦਾਰਾਂ ਨੇ ਦੱਸਿਆ ਕਿ ਖਾਲਸਾ ਫੌਜ ਕਈ ਗੇਟਾਂ ਰਾਹੀਂ ਸ਼ਹਿਰ ਵਿੱਚ ਦਾਖਲ ਹੋ ਚੁੱਕੀ ਹੈ। ਸੂਰਜ ਦੀ ਰੌਸ਼ਨੀ ਹੋਰ ਨਿਖਰੀ ਤਾਂ ਦੂਰੋਂ ਹਜ਼ਾਰਾਂ ਘੋੜਸਵਾਰਾਂ ਦੀਆਂ ਉਡਾਈਆਂ ਧੂੜਾਂ ਦੇ ਬੱਦਲ ਸਾਫ਼ ਨਜ਼ਰ ਆਉਣ ਲੱਗੇ। ਚਾਰੇ ਪਾਸਿਓਂ ਦਹਿਸ਼ਤ ਅਤੇ ਸਦਮੇ ਭਰਿਆ ਮਾਹੌਲ ਦਿਖਾਈ ਦਿੰਦਾ ਸੀ। ਇਸ ਸਮੇਂ ਤੱਕ ਸ਼ਹਿਰ ਵਿੱਚ ਆ ਚੁੱਕੀ ਤਕਰੀਬਨ ਸੱਤਰ ਹਜ਼ਾਰ ਪੈਦਲ ਫੌਜ ਅਤੇ ਪੰਜਾਹ ਹਜ਼ਾਰ ਦੇ ਕਰੀਬ ਫੌ ਹੋਰ ਪਿੱਛੇ ਪਿੱਛੇ ਆ ਰਹੇ ਜੰਗਜੂਆਂ ਦਾ ਸ਼ੋਰ ਧਰਤੀ ਹਿਲਾ ਰਿਹਾ ਸੀ। ਉੱਚੀ ਉੱਚੀ ਜੈਕਾਰੇ ਬੁਲਾਏ ਜਾ ਰਹੇ ਸਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਸਮੇਂ ਇਹ ਜੈਕਾਰਾ ਹਮਲਾ ਕਰਨ ਦਾ ਸੰਕੇਤ ਹੁੰਦਾ ਸੀ। ਫੌਜ ਹਮਲਾ ਕਰਨ ਲਈ ਅੱਗੇ ਵਧ ਰਹੀ ਸੀ। ਕਿਲ੍ਹੇ ਦੀਆਂ ਦੀਵਾਰਾਂ ਤੇ ਚੁੱਪਚਾਪ ਖਲੋਤੀ ਫੌਜ ਦੀ ਛੋਟੀ ਜਿਹੀ ਕਤਾਰ ਵਿਸ਼ਾਲ ਪੈਦਲ ਸੈਨਾ ਅਤੇ ਘੋੜਸਵਾਰਾਂ ਸੈਨਾ ਦੀ ਪਹੁੰਚ ਅਧੀਨ ਸੀ ਅਤੇ ਉਹਨਾਂ ਲਈ ਸਭ ਤੋਂ ਵੱਧ ਭੈ ਦੇਣ ਵਾਲੀ ਚੀਜ਼ ਖਾਲਸਾ ਫੌਜ ਦਾ ਤੋਪਖਾਨਾ ਸੀ। ਹਰ ਪਲ ਨੇੜੇ ਆ ਰਿਹਾ ਫੌਜ ਦਾ ਹੜ੍ਹ ਕਿਲ੍ਹੇ ਦੀ ਚਾਰ ਦੀਵਾਰੀ ਚੀਰਨ ਲਈ ਤਿਆਰ ਜਾਪ ਰਿਹਾ ਸੀ। ਪਹਿਲਾਂ ਤੋਪਖਾਨੇ ਵਾਲਿਆਂ ਨੇ ਪੁਜ਼ੀਸ਼ਨਾਂ ਸੰਭਾਲ ਲਈਆਂ। ਤੋਪਾਂ ਆਪਣੇ ਨਿਸ਼ਾਨੇ ਤੇ ਵਰ੍ਹਨ ਲਈ ਤਿਆਰ ਖਲੋਤੀਆਂ ਸਨ। ਤੋਪਾਂ ਇੰਨੀਆਂ ਸਨ ਕਿ ਇੰਝ ਜਾਪਦਾ ਸੀ ਜਿਵੇਂ ਕਿਲ੍ਹੇ ਦੀ ਚਾਰ ਦੀਵਾਰੀ ਦੁਆਲੇ ਹੋਰ ਚਾਰ ਦੀਵਾਰੀ ਉਸਰ ਗਈ ਸੀ। ਹਾਲੇ ਕੁਝ ਤੋਪਾਂ ਅਜਿਹੀਆਂ ਵੀ ਸਨ ਜਿਨ੍ਹਾਂ ਨੂੰ ਖਲੋਣ ਲਈ ਥਾਂ ਨਹੀਂ ਮਿਲੀ। ਉਹਨਾਂ ਨੂੰ ਥੋੜ੍ਹਾ ਪਿੱਛੇ ਕਰਕੇ ਫਿੱਟ ਕਰ ਦਿੱਤਾ ਗਿਆ ਸੀ। ਲੋੜ ਪੈਣ ਤੇ ਉਹਨਾਂ ਨੂੰ ਅਗਲੀ ਕਤਾਰ ਵਿੱਚ ਲਿਆਂਦਾ ਜਾ ਸਕਦਾ ਸੀ। ਚੁੱਪਚਾਪ ਕੀਤੀ ਜਾ ਰਹੀ ਇਹ ਕਤਾਰਬੰਦੀ ਹਮਲਾ ਕਰਨ ਲਈ ਦੀ ਤਿਆਰੀ ਹੀ ਸੀ। ਦੋ ਗੇਟ ਬੰਦ ਕਰ ਦਿੱਤੇ ਗਏ। ਪਹਿਲਾ ਗੇਟ ਹਜ਼ੂਰੀ ਬਾਗ ਵਿੱਚ ਜਾਣ ਵਾਲਾ ਅਤੇ ਦੂਜਾ ਸ਼ਹਿਰ ਦੇ ਪੂਰਬੀ ਪਾਸੇ ਵਾਲਾ ਗੇਟ। ਪਰ ਇਹਨਾਂ ਗੇਟਾਂ ਦੇ ਅੰਦਰਲੇ ਪਾਸੇ ਬਰੂਦ ਨਾਲ ਭਰੀਆਂ ਦੋ ਦੋ ਤੋਪਾਂ ਬੀੜ ਦਿੱਤੀਆਂ ਗਈਆਂ ਸਨ। ਦੀਵਾਰਾਂ ਉੱਪਰ ਵੀ ਬੰਦੇ ਚੜ੍ਹਾ ਦਿੱਤੇ ਗਏ ਸਨ। ਇਸ ਵੇਲੇ ਹਜ਼ੂਰੀ ਬਾਗ ਅੰਦਰ ਬਹੁਤ ਭਾਰੀ ਗਿਣਤੀ ਵਿੱਚ ਘੋੜ ਚੜ੍ਹੀ ਫੌਜ, ਅਕਾਲੀ ਜਥੇ, ਪੈਦਲ ਅਤੇ ਘੋੜਸਵਾਰ ਫੌਜ ਅਤੇ ਰਿਜ਼ਰਵ ਤੋਪਖਾਨਾ ਮੌਜੂਦ ਸੀ। ਸ਼ੇਰ ਸਿੰਘ ਨੇ ਖੁਦ ਫੌਜ ਦੀ ਕਮਾਨ ਸੰਭਾਲੀ ਹੋਈ ਸੀ। ਉਸ ਨੇ ਹਜ਼ੂਰੀ ਬਾਗ ਦੇ ਵਿਚਕਾਰ ਬਣੀ ਇੱਕ ਇਮਾਰਤ ਵਿੱਚ ਪੁਜ਼ੀਸ਼ਨ ਲਈ ਹੋਈ ਸੀ। ਉਸ ਦੇ ਨਿੱਜੀ ਅਤੇ ਵਾਰ-ਵਾਰ ਕੀਤੇ ਹੁਕਮਾਂ ਨਾਲ ਹਜ਼ੂਰੀ ਬਾਗ ਤੋਂ ਕਿਲ੍ਹੇ ਵੱਲ ਜਾਂਦੇ ਰਾਹ ਤੇ ਕਿਲ੍ਹੇ ਦੇ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਵਾਲੇ ਹਿੱਸੇ ਨੂੰ ਬੜੀ ਮੁਸ਼ਕਲ ਨਾਲ ਖਾਲੀ ਕਰਵਾਇਆ ਗਿਆ ਅਤੇ ਉੱਥੇ ਬਾਰਾਂ ਤੋਪਾਂ ਬੀੜ ਦਿੱਤੀਆਂ ਗਈਆਂ ਤਾਂ ਕਿ ਲੱਕੜ ਦੇ ਗੇਟ ਉੱਪਰ ਪੈਂਤੀ ਚਾਲੀ ਗਜ ਦੀ ਦੂਰੀ ਤੋਂ ਗੋਲੇ ਸੁੱਟ ਕੇ ਇਸ ਨੂੰ ਤੋੜਿਆ ਜਾ ਸਕੇ। ਇਸ ਸਮੇਂ ਦਾ ਦ੍ਰਿਸ਼ ਬੜਾ ਅਜੀਬ ਅਤੇ ਡਰਾਉਣਾ ਸੀ। ਫੌਜੀ ਲੋਕਾਂ ਦੀ ਭਾਰੀ ਭੀੜ ਹਰ ਥਾਂ ਇਕੱਠੀ ਹੋ ਰਹੀ ਸੀ। ਇਹ ਭੀੜ ਕਿਲ੍ਹੇ ਦੀਆਂ ਦੀਵਾਰਾਂ ਨਾਲ ਟਕਰਾਉਣ ਲਈ ਕਾਹਲੀ ਨਾਲ ਨੱਸੀ ਆ ਰਹੀ ਸੀ, ਜਿਵੇਂ ਸਮੁੰਦਰੀ ਲਹਿਰਾਂ ਚਟਾਨਾਂ ਨਾਲ ਟਕਰਾਉਣ ਲਈ ਨੱਸੀਆਂ ਆਉਂਦੀਆਂ ਹਨ। ਉਹਨਾਂ ਦਾ ਵਹਿਸ਼ੀ ਸ਼ੋਰ, ਜੰਗੀ ਨਗਾਰਿਆਂ ਦੀ ਆਵਾਜ਼ ਅਤੇ ਉੱਚੀ ਉੱਚੀ ਗੂੰਜਦੇ ਜੈਕਾਰੇ ਜਿਵੇਂ ਜੰਗ ਦੇ ਆਰੰਭ ਦਾ ਮਾਹੌਲ ਸਿਰਜ ਕੇ ਦੁਸ਼ਮਣ ਦਾ ਦਿਲ ਦਹਿਲਾ ਰਹੇ ਸਨ। ਛੇਤੀ ਹੀ ਇਸ ਸ਼ੋਰ ਸ਼ਰਾਬੇ ਨੇ ਇੱਕ ਹੋਰ ਰੂਪ ਲੈ ਲਿਆ। ਤੋਪਾਂ ਦਾ ਸਮੁੱਚਾ ਘੇਰਾ, ਜਿਸ ਵਿੱਚ ਦੋ ਸੌ ਤੀਹ ਤੋਪਾਂ ਸਨ, ਇੱਕਦਮ ਹਵਾ ਵਿੱਚ ਗੋਲੇ ਵਰਾਉਣ ਲੱਗੀਆਂ। ਅਜਿਹਾ ਸ਼ਾਇਦ ਕਿਲ੍ਹੇ ਅੰਦਰਲੇ ਦੁਸ਼ਮਣ ਨੂੰ ਡਰਾਉਣ ਲਈ ਕੀਤਾ ਗਿਆ ਸੀ। ਜੇਕਰ ਅਜਿਹਾ ਹੀ ਤਾਂ ਹਰ ਤੋਪ ਤੋਂ ਚੋਂ ਬਿਨਾਂ ਕਿਸੇ ਕਾਰਨ ਪੰਜਾਹ ਗੋਲੇ ਬਰਬਾਦ ਕਰ ਦਿੱਤੇ ਗਏ। ਪਰ ਇਸ ਗੋਲੀਬਾਰੀ ਦਾ ਪ੍ਰਭਾਵ ਤਾਂ ਜ਼ਰੂਰ ਪਿਆ ਸੀ, ਸਭ ਨੂੰ ਦਹਿਲਾ ਕੇ ਰੱਖ ਦਿੱਤਾ ਸੀ। ਇਸ ਗੋਲਾਬਾਰੀ ਨੇ ਸਮਰਾਟ ਅਕਬਰ ਦੇ ਬਣਾਏ ਹੋਏ ਕਿਲ੍ਹੇ ਦੀਆਂ ਪੁਰਾਣੀਆਂ ਨੀਹਾਂ ਨੂੰ ਹਿਲਾ ਕੇ ਰੱਖ ਦਿੱਤਾ ਸੀ। ਥੋੜ੍ਹੀ ਦੇਰ ਬਾਅਦ ਗੋਲਾਬਾਰੀ ਅਚਾਨਕ ਬੰਦ ਹੋ ਗਈ। ਫਿਰ ਅਜਿਹੀ ਚੁੱਪ ਛਾ ਗਈ ਕਿ ਉਹ ਇਹ ਚੁੱਪ ਗੋਲੀਬਾਰੀ ਦੇ ਰੌਲੇ ਤੋਂ ਵੀ ਭਿਆਨਕ ਜਾਪ ਰਹੀ ਸੀ। ਕਿਸੇ ਪਾਸਿਓਂ ਕੋਈ ਆਵਾਜ਼, ਕੋਈ ਕਾਨਾਫੂਸੀ ਸੁਣਾਈ ਨਹੀਂ ਦੇ ਰਹੀ ਸੀ, ਜਿਵੇਂ ਦੋਵੇਂ ਧਿਰਾਂ ਇਸ ਗੋਲੇਬਾਰੀ ਦੇ ਪ੍ਰਭਾਵ ਦੀ ਉਡੀਕ ਕਰ ਰਹੀਆਂ ਸਨ। ਫਿਰ ਹਜ਼ੂਰੀ ਬਾਗ ਵਾਲੇ ਪਾਸਿਓਂ ਫਿੱਟ ਕੀਤੀਆਂ ਬਾਰਾਂ ਤੋਪਾਂ ਵਿੱਚ ਚੁੱਪਚਾਪ ਗੋਲੇ ਭਰੇ ਗਏ। ਗੋਲੀਆਂ ਉੱਪਰ ਬਾਰੂਦ ਭਰਿਆ ਗਿਆ ਗੋਲਿਆਂ ਉੱਪਰ ਬਰੂਦ ਭਰਿਆ ਗਿਆ। ਪਲੀਤੇ ਤਿਆਰ ਸਨ। ਪਲੀਤਿਆਂ ਨੂੰ ਮਸ਼ਾਲ ਨਾਲ ਅੱਗ ਲਗਾਉਣ ਦੀ ਦੇਰ ਸੀ ਕਿ ਲੱਕੜ ਦੇ ਗੇਟ ਨੇ ਟੁੱਟ ਜਾਣਾ ਸੀ। ਹਿੰਸਕ ਆਵਾਜ਼ਾਂ ਨਾਲ ਗੇਟ ਖੋਲ੍ਹਣ ਦੀ ਚੇਤਾਵਨੀ ਦਿੱਤੀ ਗਈ, ਪਰ ਕਿਸੇ ਨੇ ਕੋਈ ਆਵਾਜ਼ ਨਾ ਸੁਣੀ। ਅਚਾਨਕ ਬਾਰਾਂ ਦੀਆਂ ਬਾਰਾਂ ਤੋਪਾਂ ਇੱਕਦਮ ਇਕੱਠੀਆਂ ਹੀ ਗੱਜਣ ਗਰਜ ਉੱਠੀਆਂ। ਲੱਕੜ ਦਾ ਬਣਿਆ ਅੰਦਰ ਪੁਰਾਣਾ ਗੇਟ ਟੁੱਟ ਗਿਆ। ਅੰਦਰ ਗੇਟ ਦੀ ਸੁਰੱਖਿਆ ਲਈ ਪ ਉਨਤਾਲੀ ਬੰਦੇ ਤੈਨਾਤ ਸਨ, ਜਿਨ੍ਹਾਂ ਵਿੱਚੋਂ ਸੈਂਤੀ ਬੰਦੇ ਗੋਲਾਬਾਰੀ ਵਿੱਚ ਮਾਰੇ ਗਏ। ਗੇਟ ਦੇ ਅੰਦਰ ਬਾਰੂਦ ਨਾਲ ਭਰੀਆਂ ਦੋ ਤੋਪਾਂ ਫਿੱਟ ਕੀਤੀਆਂ ਹੋਈਆਂ ਸਨ। ਸੋਲਾਂ ਤੋਪਚੀਆਂ ਵਿੱਚੋਂ ਸਿਰਫ ਇੱਕ ਜਿਉਂਦਾ ਬਚਿਆ ਸੀ। ਕਿਲ੍ਹੇ ਅੰਦਰਲੇ ਸਾਰੇ ਲੋਕ ਇਸ ਅਚਾਨਕ ਹਮਲੇ ਅਤੇ ਗੇਟ ਟੁੱਟਣ ਨਾਲ ਘਬਰਾ ਗਏ। ਇਸੇ ਪਲ ਦੋ ਤਿੰਨ ਸੌ ਅਕਾਲੀਆਂ ਦਾ ਜਥਾ ਗੇਟ ਦੇ ਮਲਬੇ ਅਤੇ ਮਰੇ ਸੈਨਿਕਾਂ ਦੀਆਂ ਲੋਥਾਂ ਉੱਪਰੋਂ ਦੀ ਹੁੰਦਾ ਹੋਇਆ ਕਿਲ੍ਹੇ ਅੰਦਰ ਦਾਖਲ ਹੋ ਗਿਆ। ਇੱਕ ਅਕਾਲੀ ਨੇ ਤੋਪ ਦੀ ਨਾਲੀ 'ਤੇ ਤਲਵਾਰ ਮਾਰ ਕੇ ਇਹ ਦਰਸਾਇਆ ਕਿ ਉਹਨਾਂ ਦੀ ਫੌਜ ਨੇ ਇਹਨਾਂ ਤੋਪਾਂ 'ਤੇ ਕਬਜ਼ਾ ਕਰ ਲਿਆ ਹੈ। ਜਿਉਂਦੇ ਬਚ ਗਏ ਇੱਕ ਤੋਪਚੀ ਨੇ ਆਪਣੇ ਇੱਕ ਖਲਾਸੀ ਦੀ ਮਦਦ ਨਾਲ ਦੋਵੇਂ ਤੋਪਾਂ ਦੇ ਪ ਪਲੀਤੇ ਨੂੰ ਅੱਗ ਲਾ ਦਿੱਤੀ। ਦੋਵਾਂ ਤੋਪਾਂ ਨੇ ਜ਼ੋਰਦਾਰ ਧਮਾਕਾ ਕੀਤਾ ਅਤੇ ਕਿਲ੍ਹੇ ਵੱਲ ਭੱਜੇ ਆਉਂਦੇ ਬੰਦਿਆਂ ਵਿੱਚੋਂ ਤਿਗਰ ਤਕਰੀਬਨ ਸੌ ਬੰਦੇ ਮਾਰ ਗਏ ਮਾਰੇ ਗਏ। ਇਸ ਨੇੜਿਓਂ ਹੋਏ ਹਮਲੇ ਨੂੰ ਦੇਖ ਕੇ ਹਮਲਾਵਰ ਇੱਕ ਪਲ ਲਈ ਮੁੜ ਆਏ। ਅੰਦਰਲਾ ਤੋਪਚੀ ਉਸਨੇ ਤੋਪਚੀ ਤੇ ਉਸਦਾ ਖਲਾਸੀ ਤੋਪਾਂ ਵਿੱਚ ਬਰੂਦ ਭਰ ਕੇ ਦੁਬਾਰਾ ਫਾਇਰ ਨਾ ਕਰ ਸਕੇ। ਗੇਟ 'ਤੇ ਖੜ੍ਹੀਆਂ ਬਾਰਾਂ ਤੋਪਾਂ ਨੇੜੇ ਵੀ ਕੋਈ ਤੋਪਚੀ ਨਹੀਂ ਸੀ।
ਉਹਨਾਂ ਤੋਪਾਂ ਨੂੰ ਖਿੱਚਣ ਵਾਲੇ ਘੋੜੇ ਵੀ ਮਰ ਚੁੱਕੇ ਸਨ। ਖਾਲਸਾ ਫੌਜ ਦੀ ਇਸ ਪਹਿਲੀ ਜਿੱਤ ਨੇ ਡੋਗਰਿਆਂ ਦੀ ਪਰੇਸ਼ਾਨੀ ਨੂੰ ਇਸ ਹੱਦ ਤੱਕ ਵਧਾ ਦਿੱਤਾ ਸੀ ਕਿ ਉਹਨਾਂ ਨੇ ਰਾਜਾ ਗੁਲਾਬ ਸਿੰਘ ਦਾ ਹੁਕਮ ਉਡੀਕੇ ਬਿਨਾਂ ਹੀ ਦੀਵਾਰਾਂ ਤੋਂ ਬੰਦੂਕਾਂ ਦੀਆਂ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ। ਥੱਲੇ ਖੜ੍ਹੀ ਘੋੜੀ ਥੱਲੇ ਖੜ੍ਹੀ ਫੌਜੀ ਭੀੜ ਘਬਰਾ ਗਈ। ਅਸਰ ਇਹ ਹੋਇਆ ਕਿ ਦਸ ਪੰਦਰਾਂ ਮਿੰਟ ਦੇ ਅੰਦਰ ਅੰਦਰ ਹਜ਼ੂਰੀ ਬਾਗ ਹਮਲਾਵਰ ਤੋਂ ਸਾਫ਼ ਹੋ ਗਿਆ। ਹਜ਼ੂਰੀ ਬਾਗ ਵਿਚਲੀ ਫੌਜ ਆਪਣੇ ਪਿੱਛੇ ਤਿੰਨ ਸੌ ਲਾਸ਼ਾਂ ਅਤੇ ਇੱਕ ਸੌ ਜ਼ਖਮੀ ਛੱਡ ਗਏ। ਪੰਜਾਹ ਬੰਦਿਆਂ ਨੂੰ ਡੋਗਰਿਆਂ ਤਲਵਾਰ ਦੀ ਨੋਕ ਤੇ ਬੰਦੀ ਬਣਾ ਲਿਆ। ਘਬਰਾਏ ਹੋਏ ਸ਼ੇਰ ਸਿੰਘ ਨੇ ਆਪਣੇ ਆਪ ਨੂੰ ਮੇਵਾ ਸਿੰਘ ਦੀਆਂ ਬੈਰਕਾਂ ਵਿੱਚ ਜਾ ਕੇ ਬਚਾਇਆ ਅਤੇ ਉਸਨੇ ਅਗਾਂਹ ਹੋਣ ਵਾਲੇ ਹਮਲਿਆਂ ਦੌਰਾਨ ਆਪਣੇ ਆਪ ਨੂੰ ਵਧੇਰੇ ਮਹਿਫੂਜ਼ ਰੱਖਣ ਦੀ ਕੋਸ਼ਿਸ਼ ਕੀਤੀ। ਜਦੋਂ ਹਜ਼ੂਰੀ ਬਾਗ ਵਿੱਚ ਇਹ ਕੁਝ ਵਾਪਰ ਰਿਹਾ ਸੀ, ਉਦੋਂ ਕਿਲ੍ਹੇ ਦੇ ਪੂਰਬੀ ਗੇਟ ਤੇ ਵੀ ਬਿਲਕੁਲ ਇਸੇ ਤਰ੍ਹਾਂ ਹਮਲਾ ਹੋਇਆ। ਇੱਥੇ ਹਮਲਾ ਕਰਨ ਲਈ ਬਾਰਾਂ ਦੀਆਂ ਬਜਾਏ ਛੇ ਤੋਪਾਂ ਦੀ ਵਰਤੋਂ ਕੀਤੀ ਗਈ। ਤੋਪਾਂ ਦੇ ਗੋਲਿਆਂ ਨਾਲ ਗੇਟ ਟੁੱਟ ਗਿਆ। ਅੰਦਰ ਖਲੋਤੇ ਗਿਆਰਾਂ ਬੰਦੇ ਮਾਰੇ ਗਏ, ਪਰ ਮੋੜਵੇਂ ਹਮਲੇ ਦੇ ਰੂਪ ਵਿੱਚ ਅੰਦਰੋਂ ਦੇ ਉਹ ਤੋਪਾਂ ਦੀ ਗੋਲਾਬਾਰੀ ਤੇ ਉੱਪਰੋਂ ਦੀਵਾਰ ਤੋਂ ਬੰਦੂਕਾਂ ਤੋਂ ਗੋਲਾ ਗੋਲੀਬਾਰੀ ਨੇ ਧਾੜਵੀ ਫੌਜ ਨੂੰ ਚੁੱਪ ਕਰਵਾ ਦਿੱਤਾ। ਹਮਲਾ ਕਰਨ ਵਾਲੇ ਸਾਰੇ ਬੰਦੇ ਅਤੇ ਘੋੜੇ ਮਾਰੇ ਗਏ। ਹਜ਼ੂਰੀ ਬਾਗ ਦੀਆਂ ਬਾਰਾਂ ਤੋਪਾਂ ਵਾਂਗ ਇੱਥੋਂ ਦੀਆਂ ਛੇ ਤੋਪਾਂ ਵੀ ਖੜ੍ਹੀਆਂ ਰਹਿ ਗਈਆਂ। ਇੰਜ ਪਹਿਲੇ ਹੱਲੇ ਨਾਲ ਪਿੱਛੇ ਧੱਕੀ ਹੋਈ ਖਾਲਸਾ ਫੌਜ ਨੇ ਚੌਗਿਰਦੇ ਦੀਆਂ ਸਾਰੀਆਂ ਥਾਵਾਂ ਤੋਂ ਤੋਪਾਂ ਦੇ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ, ਉਹ ਵੀ ਸੱਠ ਜਾਂ ਸੌ ਗਜ਼ ਤੋਂ ਵੀ ਨੇੜੇ ਫਾਸਲੇ ਤੋਂ। ਇਹ ਗੋਲਾਬਾਰੀ ਇੰਨੀ ਤੇਜ਼ੀ ਅਤੇ ਜੋਸ਼ ਨਾਲ ਜਾਰੀ ਰਹੀ ਕਿ ਕਿਲ੍ਹੇ ਦੀਆਂ ਪੁਰਾਣੀਆਂ ਦੀਵਾਰਾਂ ਹਿੱਲਣ ਲੱਗ ਪਈਆਂ। ਲੱਗਦਾ ਸੀ ਕਿ ਦੀਵਾਰਾਂ ਡਿੱਗ ਪੈਣਗੀਆਂ, ਪਰ ਤੋਪਾਂ ਦਾਗ ਰਹੇ ਤੋਪਚੀ ਦੀਵਾਰਾਂ ਉੱਪਰ ਖਲੋਤੇ ਬੰਦੂਕਚੀਆਂ ਦੇ ਨਿਸ਼ਾਨੇ ਤੇ ਸਨ ਅਤੇ ਉਹਨਾਂ ਕੋਲ ਲੁਕਣ ਦਾ ਵੀ ਕੋਈ ਵਸੀਲਾ ਨਹੀਂ ਸੀ। ਦੀਵਾਰਾਂ ਤੋਂ ਹੁੰਦੀ ਪੱਕੇ ਨਿਸ਼ਾਨਚੀਆਂ ਦੀ ਗੋਲਾਬਾਰੀ ਉਹਨਾਂ ਨੂੰ ਲਗਾਤਾਰ ਘਾਇਲ ਕਰ ਰਹੀ ਸੀ। ਘੰਟੇ ਕੁ ਬਾਅਦ ਫੌਜ ਦੀਆਂ ਮੂਹਰਲੀਆਂ ਕਤਾਰਾਂ ਸਾਫ਼ ਹੋ ਗਈਆਂ। ਦੀਵਾਰਾਂ ਉੱਪਰਲੇ ਮੋਰਚਿਆਂ ਵਿਚਲੇ ਡੋਗਰਿਆਂ ਦੀ ਗਿਣਤੀ ਇੱਕ ਸੌ ਛਿਆਲੀ ਬੰਦੂਕਾਂ ਦੀ ਕੀਤੀ ਜਾ ਸਕਦੀ ਸੀ। ਉਹਨਾਂ ਦੁਆਲੇ ਮਰੇ ਹੋਏ ਬੰਦੇ, ਜ਼ਖਮੀ ਬੰਦੇ, ਘੋੜੇ ਅਤੇ ਢੱਠੇ ਖਿੱਲਰੇ ਪਏ ਸਨ। ਉਹ ਅਜਿਹੇ ਨਿਸ਼ਾਨੇ ਲਗਾ ਰਹੇ ਸਨ ਕਿ ਕਿਸੇ ਦੀ ਵੀ ਉਹਨਾਂ ਦੇ ਨੇੜੇ ਜਾਣ ਦੀ ਹਿੰਮਤ ਨਹੀਂ ਹੋ ਸਕੀ ਸੀ। ਇਸ ਦ੍ਰਿਸ਼ ਨੇ ਫੌਜ ਦੇ ਉਤਸ਼ਾਹ ਨੂੰ ਕੁਝ ਮੱਠਾ ਕੀਤਾ ਤੇ ਫੌਜ ਨੇ ਹੌਲੀ-ਹੌਲੀ ਪਿੱਛੇ ਹਟਣ ਦਾ ਅਤੇ ਉਹਨਾਂ ਬੰਦੂਕਚੀਆਂ ਦੇ ਨਿਸ਼ਾਨੇ ਦੀ ਹੱਦ ਤੋਂ ਥੋੜ੍ਹਾ ਫਾਸਲਾ ਬਣਾਉਣ ਦਾ ਯਤਨ ਕੀਤਾ। ਫੌਜ ਪਿੱਛੇ ਹਟਦੀ ਹਟਦੀ ਨੇੜੇ ਦੇ ਘਰਾਂ ਵਿੱਚ ਜਾ ਵੜੀ। ਸੁਲਤਾਨ ਮੁਹੰਮਦ ਡਿਵੀਜ਼ਨ ਦੀਆਂ ਛੱਤੀ ਭਾਰੀਆਂ ਤੋਪਾਂ ਹਾਲੇ ਬਾਕੀ ਸਨ, ਜਿਨ੍ਹਾਂ ਨੂੰ ਕਿਲ੍ਹੇ ਅੰਦਰਲੇ ਡੋਗਰੇ ਅਨੁਸਾਰ ਨੁਕਸਾਨ ਨਹੀਂ ਪਹੁੰਚਾ ਸਕੇ ਸਨ। ਇਹਨਾਂ ਤੋਪਾਂ ਦੇ ਤੋਪਚੀਆਂ ਨੇ ਆਪਣੇ ਅਤੇ ਤੋਪਾਂ ਦੀ ਸਲਾਮਤੀ ਲਈ ਇੱਕ ਨਿਵੇਕਲੀ ਪਰ ਬੜੀ ਅਣਮਨੁੱਖੀ ਸਕੀਮ ਸੋਚੀ। ਉਹ ਘਰਾਂ 'ਚੋਂ ਔਰਤਾਂ ਨੂੰ ਜ਼ਬਰਦਸਤੀ ਘੜੀਸ ਲਿਆਏ ਅਤੇ ਉਹਨਾਂ ਨੂੰ ਤੋਪਾਂ ਦੁਆਲੇ ਘੇਰੇ ਘੇਰਾ ਪਾ ਕੇ ਖੜ੍ਹਨ ਲਈ ਮਜਬੂਰ ਕੀਤਾ। ਉਹਨਾਂ ਵਿੱਚੋਂ ਕੁਝ ਨੂੰ ਤੋਪਾਂ ਦੇ ਪਹੀਆਂ ਨਾਲ ਵੀ ਬੰਨ੍ਹ ਦਿੱਤਾ ਗਿਆ। ਔਰਤਾਂ ਦਾ ਆਦਰ ਕਰਦਿਆਂ ਜਾਂ ਉਹਨਾਂ ਤੇ ਤਰਸ ਕਰਦਿਆਂ ਡੋਗਰਿਆਂ ਨੇ ਫਾਇਰਿੰਗ ਰੋਕ ਦਿੱਤੀ ਅਤੇ ਇਹ ਤੋਪਚੀ ਜਨਾਨੀਆਂ ਦੀ ਆੜ ਲੈ ਕੇ ਲਗਾਤਾਰ ਗੋਲੀਬਾਰੀ ਕਰਦੇ ਰਹੇ। ਪਰ ਜਲਦੀ ਹੀ ਡੋਗਰਿਆਂ ਨੇ ਸੋਚਿਆ ਕਿ ਇਹਨਾਂ ਤੋਪਚੀਆਂ ਦੁਆਰਾ ਅਪਣਾਈ ਗਈ ਇਸ ਸੁਰੱਖਿਆ ਨੀਤੀ ਕਾਰਨ ਤਾਂ ਨਾ ਸਿਰਫ ਉਹਨਾਂ ਸਾਥੀਆਂ ਵਿੱਚ ਉਦਾਸੀ ਤੇ ਨਿਰਾਸ਼ਾ ਫੈਲ ਰਹੀ ਸੀ, ਸਗੋਂ ਇਹ ਉਹਨਾਂ ਦੀ ਸੁਰੱਖਿਆ ਤੇ ਬਚਾਓ ਪੱਖ ਲਈ ਵੀ ਖਤਰਾ ਸੀ। ਇਸ ਲਈ ਉਹਨਾਂ ਨੇ ਇਹਨਾਂ ਤੋਪਾਂ ਨੂੰ ਸ਼ਾਂਤ ਕਰਨ ਲਈ ਆਪਣੀਆਂ ਬੰਦੂਕਾਂ ਫਿਰ ਤੋਂ ਸੰਭਾਲ ਲਈਆਂ ਅਤੇ ਜ਼ੋਰਦਾਰ ਗੋਲਾਬਾਰੀ ਗੋਲੀਬਾਰੀ ਸ਼ੁਰੂ ਕਰ ਦਿੱਤੀ। ਪਰ ਉਹਨਾਂ ਦੇ ਨੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਗੋਲੀ ਕਿਸੇ ਔਰਤ ਨੂੰ ਨਾ ਲੱਗੇ, ਸਿਰਫ ਤੋਪਚੀ ਨੂੰ ਹੀ ਨਿਸ਼ਾਨਾ ਬਣਾਇਆ ਜਾਵੇ। ਸੁਰੱਖਿਆ ਘੇਰਾ ਬਣਾਉਣ ਲਈ ਜਬਰੀ ਲਿਆਂਦੀਆਂ ਕਿਸੇ ਗਈਆਂ ਕਿਸੇ ਔਰਤ ਨੂੰ ਨਹੀਂ, ਉਹਨਾਂ ਦੀ ਤਰਸ ਭਾਵਨਾ ਦਾ ਤੇ ਉਹਨਾਂ ਦੀ ਦਰੁਸਤ ਨਿਸ਼ਾਨੇਬਾਜ਼ੀ ਦਾ ਸਬੂਤ ਇਸ ਗੱਲ ਤੋਂ ਮਿਲਦਾ ਹੈ ਕਿ ਤੋਪਚੀਆਂ ਦੀ ਜੰਗਲੀ ਮਾਨਸਿਕਤਾ ਦਾ ਸ਼ਿਕਾਰ ਬਣੀਆਂ ਇਹ ਇੱਕ ਹਜ਼ਾਰ ਜਾਂ ਬਾਰਾਂ ਸੌ ਔਰਤਾਂ ਵਿੱਚੋਂ ਸਿਰਫ ਉੱਨੀ ਔਰਤਾਂ ਦੀ ਮੌਤ ਹੋਈ, ਜਦੋਂ ਕਿ ਇੱਕ ਸੌ ਛਿਆਸੀ ਤੋਪਚੀ ਗੋ ਡੋਗਰਿਆਂ ਦੀਆਂ ਗੋਲੀਆਂ ਦੇ ਸ਼ਿਕਾਰ ਹੋ ਕੇ ਮਰ ਗਏ। ਇਸ ਤੋਂ ਬਾਅਦ ਸਾਰਾ ਦਿਨ ਚੁੱਪ ਛਾਈ ਰਹੀ। ਇਸ ਦੌਰਾਨ ਡੋਗਰਾ ਫੌਜ ਨੂੰ ਮੌਕਾ ਮਿਲ ਗਿਆ, ਜਿਸ ਦਾ ਉਹਨਾਂ ਨੇ ਪੂਰਾ ਫਾਇਦਾ ਉਠਾਇਆ। ਉਹਨਾਂ ਨੇ ਕੁਝ ਟੁੱਟ ਭੱਜ ਠੀਕ ਕੀਤੀ ਅਤੇ ਨਵੇਂ ਹਮਲੇ ਦਾ ਟਾਕਰਾ ਕਰਨ ਲਈ ਆਪਣਾ ਸੁਰੱਖਿਆ ਘੇਰਾ ਹੋਰ ਮਜ਼ਬੂਤ ਕੀਤਾ। ਆਪਣੀ ਹੋਂਦ ਜਤਾਉਣ ਲਈ ਉਹ ਰੁਕ ਰੁਕ ਕੇ ਗੋਲੀਆਂ ਚਲਾਉਂਦੇ ਰਹੇ ਅਤੇ ਉੱਧਰੋਂ ਸਿੱਖ ਫੌਜ ਵੱਲੋਂ ਵੀ ਨੁਕਸਾਨ ਰਹਿਤ ਫਾਇਰ ਹੁੰਦੇ ਰਹੇ। ਫੌਜ ਨੇ ਸ਼ਹਿਰ ਦੇ ਘਰਾਂ ਵਿੱਚ ਜਾਂ ਘਰਾਂ ਦੇ ਪਿਛਵਾੜੇ ਪੁਜ਼ੀਸ਼ਨਾਂ ਲੈ ਰੱਖੀਆਂ ਸਨ। ਕੁਝ ਹਥਿਆਰ ਜੋ ਝੜਪ ਹੋਣ ਤੋਂ ਪਹਿਲਾਂ ਰਸਤੇ ਵਿੱਚ ਅਣਚੱਲੇ ਰਹਿ ਗਏ ਸਨ ਜਾਂ ਇੱਧਰ ਉੱਧਰ ਖਿੰਡ ਗਏ ਸਨ, ਇਕੱਠੇ ਕਰ ਲਏ ਗਏ। ਲੋਕਾਂ ਦੇ ਘਰਾਂ 'ਚ ਪਏ ਹਥਿਆਰ ਵੀ ਲੈ ਲਏ ਗਏ। ਹਨੇਰੇ ਦਾ ਫਾਇਦਾ ਉਠਾ ਕੇ ਸਿੱਖ ਫੌਜ ਨੇ ਆਪਣੀਆਂ ਤੋਪਾਂ ਵੀ ਇਕੱਠੀਆਂ ਕਰ ਲਈਆਂ। ਤੋਪਾਂ ਨੂੰ ਘਰਾਂ ਵਿੱਚ ਅਤੇ ਦੀਵਾਰਾਂ ਪਿੱਛੇ ਫਿੱਟ ਕਰ ਦਿੱਤਾ ਗਿਆ ਸੀ। ਇਸ ਤਰ੍ਹਾਂ ਸਿੱਖ ਫੌਜ ਨਵਾਂ ਹਮਲਾ ਕਰਨ ਲਈ ਨਵੀਂ ਸਵੇਰ ਦੀ ਉਡੀਕ ਕਰਨ ਲੱਗੀ। ਅਗਲੀ ਸਵੇਰ ਚਾਰ ਕੁ ਵਜੇ ਘਰਾਂ ਵਿੱਚ ਛ ਛੁਪੀ ਹੋਈ ਫੌਜ ਨੇ ਕਿਲ੍ਹੇ ਉੱਪਰ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ। ਡੋਗਰਾ ਫੌਜ ਨੂੰ ਮੋੜਵਾਂ ਵਾਰ ਕਰਨਾ ਔਖਾ ਹੋ ਗਿਆ। ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕਿਲ੍ਹੇ ਉਹ ਕਿੱਥੇ ਅਤੇ ਕਿਸ ਉੱਪਰ ਨਿਸ਼ਾਨਾ ਲਗਾਉਣ। ਕਿਲ੍ਹੇ ਦੇ ਨੇੜੇ ਤੇੜੇ ਤਾਂ ਕੋਈ ਵੀ ਨਜ਼ਰ ਨਹੀਂ ਆ ਰਿਹਾ। ਜਿਹੜਾ ਕਿਲ੍ਹਾ ਸਮਰਾਟ ਅਕਬਰ ਦੁਆਰਾ ਆਪਣੇ ਅਤੇ ਆਪਣੇ ਪਰਿਵਾਰ ਦੀ ਆਰਜ਼ੀ ਠਹਿਰ ਦੇ ਉਹਦੇ ਉਦੇਸ਼ ਨਾਲ ਬਣਾਇਆ ਸੀ, ਕਦੇ ਵੀ ਜੰਗਲੀ ਉਦੇਸ਼ ਲਈ ਨਹੀਂ ਵਰਤਿਆ ਗਿਆ ਸੀ। ਇਸ ਦੇ ਬੁਰ ਬੁਰਜਾਂ ਅਤੇ ਦੀਵਾਰਾਂ ਵਿੱਚ ਬੰਦੂਕਾਂ ਦੀਆਂ ਨਾਲੀਆਂ ਰੱਖਣ ਵਾਲੇ ਭੰਗੋਰਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਸੀ। ਬੁਰਜਾਂ, ਤੋਪਾਂ। ਹਾਂਜੀ, ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਅਗਲਾ ਜਿਹੜਾ ਅਧਿਆਇ ਆ ਪਾਰਟ ਅਗਲਾ ਕੱਲ੍ਹ ਨੂੰ, ਜਿਹੜਾ ਟੂ ਪਾਰਟ ਉਹ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਨਿਦਾਨ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।